ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬਗੋਏ। ਮੁਕਾਮ ਇੱਕ ਆ। ਮੁਕਾਮ ਕੀ? ਪਰਮਾਤਮਾ ਦੇ ਵਿੱਚ ਲੀਨ ਹੋਣਾ। ਪਰਮਾਤਮਾ ਦੇ ਵਿੱਚ ਜਿੰਨਾ ਚਿਰ ਲੀਨ ਨਹੀਂ ਹੁੰਦਾ, ਓਨਾ ਚਿਰ ਸਮਾਜ ਦੇ ਵਿੱਚ ਚੱਲਦਾ ਰਹਿਣਾ ਹੈ। ਹੁਣ ਦੇਖੋ, ਪਰਮਾਤਮਾ ਦੇ ਵਿੱਚ ਲੀਨ ਸਭ ਤੋਂ ਸਿਖਰ, ਇਸ ਧਰਤੀ ਮੇ ਤੇਰੀ ਸਿਕਦਾਈ ਸਿਖਰ ਮਨੁੱਖਾ, ਪਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਦੀ ਪ੍ਰਾਪਤੀ ਮਨੁੱਖ ਨੂੰ ਹੋ ਸਕਦੀ ਹੈ। ਪ੍ਰਕਿਰਤੀ ਦਾ ਇੱਕ ਨਿਯਮ ਆ ਵੀ ਦੇਖੋ, ਪ੍ਰਕਿਰਤੀ ਦੇ ਵਿੱਚ ਕਈ ਜਨਮ ਸੈਲ ਗਿਰ ਕਰਿਆ, ਬੜੇ ਜਨਮ ਅਸੀਂ ਪੱਥਰ ਸੀ, ਪੱਥਰ ਤੋਂ ਮਨੁੱਖ ਚੱਲਿਆ, ਪੱਥਰ ਤੋਂ ਬਾਅਦ ਮਿੱਟੀ, ਮਿੱਟੀ ਤੋਂ ਬਾਅਦ ਬਨਸਪਤੀ, ਬਨਸਪਤੀ ਬਣਿਆ, ਬਨਸਪਤੀ ਤੋਂ ਬਾਅਦ ਸਭ ਤੋਂ ਵੱਡੀ ਖਾਨ ਆ ਇਹ ਉਤਭਜ ਖਾਨ, ਬਨਸਪਤੀ ਤੋਂ ਬਾਅਦ ਕੀੜੇ ਮਕੌੜੇ, ਪਸ਼ੂ ਪੰਛੀ, ਉਹ ਤੋਂ ਬਾਅਦ ਮਨੁੱਖ। ਇਹ ਜਿਹੜਾ ਵਿਕਾਸ ਆ ਮਨੁੱਖ ਤੱਕ ਪ੍ਰਕਿਰਤਿਕ ਆ, ਪਰਮਾਤਮਾ ਵੱਲੋਂ ਆ। ਇਹਦੇ ਵਿੱਚ ਸਾਡੀ ਕੋਈ ਘਾਲਣਾ ਨਹੀਂ ਹੈਗੀ, ਸਾਡਾ ਕੋਈ ਉੱਦਮ ਨਹੀਂ ਹੈਗਾ, ਇਹ ਪਰਮਾਤਮਾ ਵੱਲੋਂ ਆ। ਮਨੁੱਖ ਤੱਕ ਤੈਨੂੰ ਪਰਮਾਤਮਾ ਨੇ ਲਿਆ ਕੇ ਮਨੁੱਖ ਨੂੰ ਖੜ੍ਹਾਤਾ ਚੌਂਕ ਦੇ ਵਿੱਚ। ਇੱਥੋਂ ਮਨੁੱਖ ਸੱਜੇ ਜਾ ਸਕਦਾ, ਖੱਬੇ ਜਾ ਸਕਦਾ, ਪਿੱਛੇ ਜਾ ਸਕਦਾ, ਅੱਗੇ ਜਾ ਸਕਦਾ। ਸੱਜੇ ਸੱਜੇ ਜਾਣਾ ਕੀ ਹੈ? ਇਹ ਦੇਵਤਾ ਹੋ ਸਕਦਾ। ਖੱਬੇ ਜਾਣਾ ਕੀ ਹੈ? ਭੂਤ ਪ੍ਰੇਤ ਹੋ ਸਕਦਾ। ਪਿੱਛੇ ਜਾਣਾ ਕੀ ਹੈ? ਉੱਥੇ ਪਿਛ ਪਿਛਲੀਆਂ ਜੂਨਾਂ 'ਚ ਪਸ਼ੂ ਬਿਰਤੀ 'ਚ ਪਿੱਛੇ ਵੀ ਜਾ ਸਕਦਾ। ਅੱਗੇ ਜਾਣਾ ਕੀ ਹੈ? ਪਰਮਾਤਮਾ ਹੋ ਸਕਦਾ।